ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਬਲਾਕ ਸੰਮਤੀ ਦੇ ਆਏ ਨਤੀਜੇ ਦੇ ਵਿੱਚ ਬਹੁਜਨ ਸਮਾਜ ਪਾਰਟੀ ਬਲਾਕ ਸੰਮਤੀ ਨਗਰ ਜ਼ੋਨ ਤੋਂ ਜੇਤੂ ਰਹੀ ਹੈ। ਬਹੁਜਨ ਸਮਾਜ ਪਾਰਟੀ ਨੇ ਜਗਦੀਸ਼ ਕੁਮਾਰ ਨੂੰ ਇੱਥੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀ। ਜਗਦੀਸ਼ ਕੁਮਾਰ ਨੇ 822 ਵੋਟਾਂ ਲੈ ਕੇ ਆਜ਼ਾਦ ਉਮੀਦਵਾਰ ਪਰਸ਼ੋਤਮ ਸਿੰਘ ਨੂੰ ਬੁਰੀ ਤਰ੍ਹਾਂ ਹਰਾ ਦਿੱਤਾ ਸੀ। ਹਾਲਾਂਕਿ ਦੱਸ ਦਈਏ ਕਿ ਪਰਸ਼ੋਤਮ ਸਿੰਘ ਨੂੰ 349 ਵੋਟਾਂ ਮਿਲੀਆਂ ਸੀ। ਬਸਪਾ ਦੇ ਬਲਾਕ ਸੰਮਤੀ ਮੈਂਬਰ ਜਗਦੀਸ਼ ਕੁਮਾਰ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਵੋਟਰਾਂ ਦਾ ਧੰਨਵਾਦ ਕੀਤਾ। ਇਸ ਮੌਕੇ ਜਗਤਾਰ ਪੰਚ, ਰੇਸ਼ਮ ਲਾਲ, ਕਮਲਜੀਤ ਸਿੰਘ, ਗੁਰਮੇਲ ਸਿੰਘ, ਕਸ਼ਮੀਰ ਲਾਲ, ਦੇਵਰਾਜ ਸਮੇਤ ਪ੍ਰਕਾਸ਼ ਰਾਮ, ਕੁਲਵਿੰਦਰ ਸਿੰਘ, ਹਰਦੇਵ ਸਿੰਘ, ਸੋਨੂ, ਕੁਲਦੀਪ ਸਿੰਘ ਚੰਨੀ ਤੇ ਨਾਲ ਹੀ ਲੰਬੜਦਾਰ ਸੁਖਦੇਵ ਸਿੰਘ, ਜੋਗਿੰਦਰ ਰਾਮ ਤੇ ਹੋਰ ਪਿੰਡ ਵਾਸੀ ਮੌਜੂਦ ਰਹੇ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਇਹ ਖਾਸ ਰਿਪੋਰਟ।
ਹਾਂਜੀ, ਕੀ ਕਹੋਗੇ ਜਿਹੜੀ ਤੁਹਾਡੀ ਜਿੱਤ ਹੋਈ ਆ?
ਇਹ ਜਿੱਤ ਮੇਰੀ ਨਹੀਂ ਹੋਈ, ਇਹ ਜਿੱਤ ਸਾਰੇ ਪਿੰਡਾਂ ਦੀ ਹੋਈ ਆ। ਨਗਰ ਕਤਪਾਲੋਂ ਅਸ਼ਾਉਰ ਪਾਰਟੀ ਦੇ ਲੋਕਾਂ ਨੇ ਬਹੁਜਨ ਸਮਾਜ ਪਾਰਟੀ ਨੂੰ ਵੋਟਾਂ ਪਾ ਕੇ ਬਹੁਤ ਵੱਡੀ ਲੀਡ ਦੇ ਨਾਲ ਇਹਨੇ ਮੈਨੂੰ ਜਿਤਾਇਆ। ਮੈਂ ਸਾਰੇ ਲੋਕਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰਿਆਂ ਨੇ ਪਾਰਟੀ ਦੇ ਨਾਲ ਨਾਲ ਭਾਈਚਾਰੇ ਸਾਂਝ ਨੂੰ ਵੀ ਬਣਾਈ ਰੱਖਿਆ ਤੇ ਭਾਈਚਾਰਕ ਸਾਂਝ ਨੂੰ ਕਾਇਮ ਰੱਖ ਕੇ ਮੈਨੂੰ ਬਹੁਤ ਜ਼ਿਆਦਾ ਵੱਡੇ ਮਾਰਜਨ ਦੇ ਨਾਲ ਇਹਨੇ ਮੈਨੂੰ ਜਿਤਾਇਆ। ਮੈਂ ਸਮੂਹ ਨਗਰ ਦਾ, ਸਮੂਹ ਪਿੰਡ ਦਾ, ਸਮੂਹ ਆਪਣੇ ਭਰਾਵਾਂ ਦਾ, ਬਜ਼ੁਰਗਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਕਿਹੜੇ ਕਿਹੜੇ ਪਿੰਡ ਸੀ ਤੁਹਾਡੇ?
ਮੇਰੇ ਕੋਲ ਨਗਰ ਕਤਪਾਲੋਂ, ਅਸ਼ਾਉਰ ਤੇ ਫਤਿਹ ਗੱਪਾ ਲੱਖਾ ਸੀਗੇ।
ਹੁਣ ਤੁਸੀਂ ਇਹਨਾਂ ਪਿੰਡ ਵਾਸੀਆਂ ਨੂੰ ਕੀ ਵਿਸ਼ਵਾਸ ਦਿਵਾਉਂਦੇ?
ਵਿਸ਼ਵਾਸ, ਮੈਂ ਹੱਕ ਸੱਚ ਦੀ ਲੜਾਈ ਲੜਨੀ ਆ, ਉਹ ਇਹਨਾਂ ਦੇ ਨਾਲ ਹਮੇਸ਼ਾ ਖੜਾਂਗਾ, ਮੋਢੇ ਨਾਲ ਮੋਢਾ ਜੋੜ ਕੇ ਨਾਲ ਤੁਰਾਂਗਾ।
ਠੀਕ।
ਅੱਜ ਡਾਕਟਰ ਜਗਦੀਸ਼ ਕੁਮਾਰ ਸੋਨੂ, ਜੋ ਕਿ ਬਲਾਕ ਸੰਮਤੀ ਮੈਂਬਰ ਜਿੱਤੀ ਆ ਔਰ ਆਪਣੇ ਪਿੰਡ ਵਿੱਚ ਆਇਆ, ਸਾਰਿਆਂ ਦਾ ਪਿੰਡ ਵੱਲੋਂ ਧੰਨਵਾਦ ਕਰਨ ਆਇਆ। ਅਸੀਂ ਵੀ ਬਹੁਜਨ ਸਮਾਜ ਪਾਰਟੀ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ, ਸਾਰੇ ਪਿੰਡ ਦਾ, ਜਿਨ੍ਹਾਂ ਨੇ ਪੂਰਾ ਤਨਦੇਹੀ ਨਾਲ ਵੋਟਾਂ ਪਾਈਆਂ ਔਰ ਜਿਤਾਇਆ। ਔਰ ਕਈ ਸੀਟਾਂ ਜਿਹੜੀਆਂ ਸਾਡੀਆਂ ਬਹੁਜਨ ਸਮਾਜ ਪਾਰਟੀ ਦੀਆਂ ਔਰ ਦੋ ਦੋ, 20-20, 10-10 ਵੋਟਾਂ ਤੇ ਰਹੀਆਂ ਔਰ 10 ਸੀਟਾਂ ਅਸੀਂ ਫਿਲੌਰ ਹਲਕੇ ਦੇ ਵਿੱਚੋਂ ਬਲਾਕ ਸੰਮਤੀ ਔਰ ਦੋ ਜ਼ਿਲ੍ਹਾ ਪ੍ਰੀਸ਼ਦ ਜਿੱਤੀਆਂ। ਅਸੀਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਪਿੰਡ ਕਤਪਾਲੋਂ ਦੇ ਸੂਝਵਾਨ ਸਾਥੀ ਔਰ ਬਜ਼ੁਰਗ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਦਿਲੋਂ, ਜਿਨ੍ਹਾਂ ਨੇ ਸਾਨੂੰ ਵੱਧ ਚੜ੍ਹ ਕੇ ਵੋਟਾਂ ਪਾਈਆਂ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।